ਦੀਪਕ ਮਹਾਰਾਜ ਮੈਂ ਜੋ ਆ ਰਾਂ ਅੰਗਰ ਕੈਂਪ ਦੇ ਵਿੱਚ ਰਹਿ ਰਿਹਾ ਹਾਂ ਮੈਂ ਸਵੇਰੇ 6 ਵਜੇ ਕੰਮ ਤੇ ਗਿਆ ਹੋਇਆ ਹਾਂ ਜੀ ਮੈਂ ਸ਼ਾਮੀ 6 ਵਜੇ ਵਾਪਸ ਆ ਰਿਹਾ ਠੀਕ ਹੈ ਨਾ ਮੈਂ ਘੰਟੇ ਤੱਕ ਕੰਨ ਰੋਟੀ ਰੋਟੀ ਪਣੀ ਖਾਣ ਲਈ ਮਤਲਬ ਮੈਂ 12 12:30 ਵਜੇ ਠੀਕ ਹੈ ਨਾ ਤੇ ਮੈਂ ਸ਼ਾਮੀ ਆ ਕੇ ਨਾਣ ਲੱਗਿਆ ਬਾਥਰੂਮ ਚ ਵੜਿਆ ਹਾਂ ਕਿ ਇੱਥੇ ਚਾਰ ਪੰਜ ਜਣੇ ਖੜੇ ਹੋਏ ਸੀ ਕਿਹੜੇ ਕਿਹੜੇ ਸੀ ਆਪਾਂ ਨੂੰ ਨਹੀਂ ਪਤਾ ਇੱਕ ਮੁੰਡਾ ਨੇ ਅੰਦਰ ਵੜਿਆ ਉਹਦੇ ਕੋਲ ਕੁੜੀ ਸੀਗੀ ਏਡੀ ਵੱਡੀ ਕੁੜੀ ਕਦੀ ਸੀ ਚਿੱਟੇ ਦੀ ਸੀਗੀ ਜੀ ਹੋਰ ਕਾਦੀ ਆ ਸਾਰਿਆਂ ਨੂੰ ਪਤਾ ਹੀ ਹਾਂ ਨਸ਼ੇ ਦੀ ਕੁੜੀ ਸੀਗੀ ਉਹ ਆਲੇ ਕਮਰੇ ਚ ਬੜਨ ਲੱਗੇ ਆ ਅੱਧਰ ਮੇਰੀ ਵਾਈਫ ਸੀਗੀ ਉਹਨਾਂ ਨੇ ਬਾਹਰ ਕੱਢਤਾ ਤੇ ਦੂਸਰੇ ਕਮਰੇ ਚ ਬੜਨ ਲੱਗੇ ਆ ਉਹਨੇ ਜਦੋਂ ਉਧਰੋਂ ਪੁਲਿਸ ਆਈ ਨਾ ਬਾਕੀ ਸਾਰੇ ਭੱਜ ਗਲੇ ਜੀ ਠੀਕ ਹੈ ਨਾ ਉਹਨੇ ਪੂੜੀ ਮੁੰਡੇ ਨੇ ਅੰਦਰ ਸਿੱਟੀ ਪੂੜੀ ਅੰਦਰ ਉਹਨੇ ਸੇਠਤੀ ਤੇ ਮੁੰਡਾ ਬਾਹਰ ਆ ਕੇ ਖੜ ਗਿਆ ਜੀ ਪੁਲਿਸ ਵਾਲਿਆਂ ਨੇ ਜਦੋਂ ਫੜਿਆ ਉਹਨੂੰ ਤੇ ਪੁਲਿਸ ਉਹ ਦੱਸ ਰਿਹਾ ਵਾ ਕਿ ਮੇਰੀ ਪੂੜੀ ਨਹੀਂ ਹੈਗੀ ਜੀ ਆਹ ਹੁਣ ਮੇਰੀ ਵਾਈਫ ਸੀਗੀ ਮੈਂ ਬਾਥਰੂਮ ਚ ਜਾਨੂ ਆਪਣੇ ਕੱਪੜੇ ਚੇਂਜ ਕਰੇ ਬਾਹਰ ਹੀ ਆ ਰਹੇ ਸਨ ਗੱਲੇ ਮੈਨਾਂ ਆਤਾ ਵੀ ਨਹੀਂ ਕੱਪੜੇ ਹੀ ਲਾਏ ਸੀ ਜੀ ਪਤਾ ਹੀ ਨਹੀਂ ਜੀ ਆਪਾਂ ਦੇਖਿਆ ਹੀ ਨਹੀਂ ਕਦੇ ਇੰਨੇ ਮੁੰਡੇ ਬਾਹਰ ਲਿਆ ਰਹੇ ਜੀ ਪਤਾ ਨਹੀਂ ਕਿੱਥੋਂ ਆ ਰਹੇ ਕਿੱਥੋਂ ਨਹੀਂ ਆ ਰਹੇ ਆਪਾਂ ਨੂੰ ਨਹੀਂ ਪਤਾ ਇੱਥੇ ਪਤਾ ਨਹੀਂ ਕਿਹੜਾ-ਕਿਹੜਾ ਘਰ ਵੇਚ ਰਿਹਾ ਜੀ ਚਿੱਟਾ ਵੇਚਦਾ ਸ਼ਰਿਆਮ ਤੇ ਕੋਈ ਕੋਗਾਂ ਵੀ ਨਹੀਂ ਕਰਦੀ ਪਤਾ ਨਹੀਂ ਹੁਣ ਰੱਬ ਜਾਣਦਾ ਜੀ ਰੱਬ ਜਾਣਦਾ ਆਪਾਂ ਨੂੰ ਨਹੀਂ ਪਤਾ ਬਸ ਆਹੀ ਆ ਗਈ ਸਾਡੇ ਸਾਰੇ ਮਿਹਨਤ ਸਾਰੇ ਮਿਹਨਤ ਵਾਲੇ ਘਰ ਆਏ ਇੱਥੇ ਸਵੇਰੇ ਜਾਂਦੇ ਆ ਸਾਰੇ ਮੁਲਾਜ਼ਮ ਆ ਜੀ ਠੀਕ ਹੈ ਜੀ ਸਵੇਰੇ ਜਾਂਦੇ ਕੰਮ ਤੇ ਆਪਣੇ 2 ਘੰਟੇ ਲਈ ਘੰਟੇ ਲਈ ਘਰੇ ਜਾਂਦੇ ਆ ਉਹ ਰੋਟੀ ਪਾਣੀ ਖਾ ਕੇ ਆਪਣਾ ਸਵੇਰੇ ਉਹਨਾਂ ਨੇ ਫਿਰ 5 ਵਜੇ ਉੱਠ ਕੇ ਨਾ 4:30 5 ਵਜੇ ਉੱਠ ਕੇ ਸਵੇਰੇ ਫਿਰ ਕੰਮ ਤੇ ਜਾਣਾ ਹੁੰਦਾ ਕੁਝ ਵੀ ਨਹੀਂ ਹੋਇਆ ਜੀ ਪੁੱਤ ਬਾਲ ਵੀ ਕਿੱਦੀ ਗਏ ਨੇ ਇਹਨਾਂ ਨੂੰ ਨਹੀਂ ਪਤਾ ਯੇ ਸਾਨੂੰ ਚਿੱਟੇ ਵਾਲੇ ਪਿੱਛੇ ਉਹ ਨੱਠੇ ਆਏ ਨੇ ਉਸ ਤੋਂ ਬਾਅਦ ਐਸਐਚਓ ਮੌਕੇ ਤੇ ਖੜਾ ਔਰਨ ਚੌਕੀ ਇੰਚਾਰੇ ਖੜਾ ਮੋਦ ਮੋਦਵਾਰ ਬੰਦੇ ਸਾਰੇ ਖੜੇ ਨੇ ਸਾਨੂੰ ਉਹਨਾਂ ਨੇ ਫੋਨ ਕੀਤਾ ਕਿਨਾਂ ਦੇ ਘਰੇ ਚਿੱਟੇ ਵਾਲਾ ਬੜਿਆ ਵਿੱਚ ਅੰਦਰ ਉਸ ਤੋਂ ਬਾਅਦ ਉਹਨਾਂ ਨੇ ਪੂਰੀ ਸਿਟੀ ਆ ਮੁੰਡਾ ਫੜਿਆ ਗਿਆ ਪੁਲਿਸ ਲੈ ਗਈ ਉਸ ਤੋਂ ਬਾਅਦ ਦਸਾਂ ਕਈ ਕੁਛ ਜਨਾਨੀਆਂ ਦਸਾਂ ਆ ਕੇ ਸਾਡੇ ਤੇ ਉਹ ਤਾਵਾ ਬਾਜੀ ਕੀਤੀ ਉਹਨਾਂ ਨੇ ਤੇ ਚਿੱਟਾ ਦਸਾਂ ਚਿੱਟਾ ਪੀਤਾ ਵੀ ਉਹਨਾਂ ਨੇ ਪੀਤਾ ਹੋਇਆ ਤੇ ਉਹਨੇ ਖਿਡਾਰਿਆ ਸਾਡੇ ਤੇ ਅਸੀਂ ਇਹ ਜਾਣਦੇ ਆ ਕੋਈ ਵੀ ਮਹੱਲੇ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ ਵੀ ਆ ਆਪਣੇ ਆਪ ਨੂੰ ਸੁਧਰ ਜਵੇ ਉਹ ਵਧੀਆ ਨਹੀਂ ਤਾਂ ਅਸੀਂ ਦੱਸਾਂ ਡਾਂਗ ਭਰਾਈ ਇਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਣਗੇ ਅਸੀਂ ਇਹ ਕਹਿੰਨੇ ਆ ਆਪਾਂ ਗੱਲ ਕਰੀ ਅੱਜ ਦੇ ਚਿੱਟੇ ਦੇ ਨਾਲ ਨੌਜਵਾਨਾਂ ਦੀ ਮੋਤਾ ਵੀ ਹੋ ਰਹੀ ਹੈ ਬਿਲਕੁਲ ਚਿੱਟੇ ਦੀਆਂ ਮੋਤਾ ਚਿੱਟੇ ਜਵਾਨ ਜਵਾਨ ਮੋਤਾ ਹੋ ਰਹੀ ਹੈ ਚਿੱਟੇ ਦੀਆਂ ਅਸੀਂ ਕਹਿੰਨੇ ਸਿਹਤਾਰ ਹੋਣੇ ਚਾਹੀਦਾ ਚਿੱਟਾ ਬੰਦ ਹੋਣੇ ਚਾਹੀਦਾ ਠੀਕ ਆ ਸਰਕਾਰ ਦੇ ਸਰਕਾਰ ਤਾਂ ਬੜੇ ਦਾਅਵੇ ਕਰਦੀ ਹੈ ਇਹ ਸਰਕਾਰ ਨੇ ਕੀਤਾ ਕੀ ਆ ਫੜ ਗਏ ਫੜ ਗਏ ਅੰਦਰ ਭੇਜਾਂ ਦੀ ਉਸ ਤੋਂ ਬਾਅਦ ਫੇਰ ਆ ਜਾਂਦੇ ਆ ਠੀਕ ਆ ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਗੁੰਡਾਗਰਦੀ ਕਰਦੇ ਨੇ ਤੇ ਗੱਲ ਕਰੀਏ ਫਿਰ ਸੀਪੀ ਸਾਹਮਣੂ ਮਿਲੋਂਗੇ ਉਸ ਸੀਨੀਅਰ ਅਧਿਕਾਰੀ ਨਾਲ ਨਾ ਇਹ ਹਟਣਗੇ ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਮਿਲਾਂਗੇ ਸੀਪੀ ਦਾ ਸਾਹਿਬ ਨਹੀਂ ਸੁਣਾਂਗੇ ਸੁਣਨਗੇ ਉਸ ਤੋਂ ਬਾਅਦ ਅਸੀਂ ਆਏ ਡੀਡੀਪੀ ਕੋਲ ਸਭ ਕੁਝ ਜਾਵਾਂਗੇ ਨਹੀਂ ਉਹ ਸੁਣਨਗੇ ਤੇ ਨਾਰੇ ਬਾਈ ਲਾਵਾਂਗੇ ਰੋ ਰੋ ਰੋਡ ਰਾਮ ਕਰਾਂਗੇ ਅਸੀਂ ਜਿਆਦਾ ਗੱਲਬਾਤ ਹੀ ਹੋਣਾ ਤੇ ਕਹਿਣਾ ਕਿ ਕਾਫੀ ਲੰਬੇ ਸਮੇਂ ਤੋਂ ਚਿੱਤਾਂ ਵਿਖਦਾ ਪਰ ਉਸ ਕੋ ਕਾਰਵਾਈ ਨਹੀਂ ਕਰ ਰਹੀ ਕਾਰਨ ਕੀ ਸਮਝਦੇ ਹੋ ਨੇ ਪੂਰ ਸੇ ਕਾਰਵਾਈ ਕਰਦੀ ਆਪਣੀ ਜਗ੍ਹਾ ਤੇ ਗਾਰਾਂ ਦੱਸਾਂ ਕਿ ਹਲਾ ਵਿੱਚ ਚੰਦ ਬੰਦੇ ਕਈ ਹੁੰਦੇ ਆ ਤੁਹਾਨੂੰ ਪਤਾ ਹੀ ਆ ਠੀਕ ਨਹੀਂ ਚਿੱਟਾ ਬਹੁਤ ਜ਼ਿਆਦਾ ਵਿਗ ਰਿਹਾ ਅਸੀਂ ਇੱਕੋ ਹੀ ਇਹ ਗੱਲ ਨੂੰ ਕਹਿੰਦੇ ਆ ਇਹ ਸਾਡੇ ਮਹੱਲੇ ਦੇ ਵਿੱਚੋਂ ਚਿੱਟੇ ਦਾ ਨਿਸ਼ਾਨ ਖਤਮ ਅਪੀਲ ਕਰਦੇ ਆ ਸਰਕਾਰ ਅੱਗੇ ਔਰ ਮੁਲਾਜ਼ਮਾ ਅੱਗੇ ਤੇ ਸਾਡੇ ਮਹੱਲੇ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ ਠੀਕ ਹੈ ਜੀ ਦੂਸਰਾ ਨੰਬਰ ਇਹ ਆ ਸਾਡੇ ਸੀਨੀਅਰ ਵਕੀਲ ਸਾਹਿਬ ਸਾਡੇ ਮਹੱਲੇ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਨਾਲ ਕਿਹੜੇ 12 ਸਾਲ ਹੋ ਗਏ ਕੰਮ ਕਰਦੇ ਮੁੰਡੇ ਨੂੰ ਉਹ ਛੱਡਣ ਆਏ ਵਕੀਲ ਸਾਹਿਬ ਨੂੰ ਉਹਨਾਂ ਦੇ ਜਨਾਨੀਆਂ ਦਸਾਂ ਗੱਲ ਪੈ ਗਈ ਆ ਕਿੜਿਆ ਮਹੱਲੇ ਤੋਂ ਬਾਹਰ ਆ ਥੋੜੀ ਜਹੀ ਉਹਦੇ ਚੰਡ ਮਾਰੀ ਠੀਕ ਹੈ ਚੰਡ ਮਾਰੀ ਆ ਮੁੰਡਾ ਹੀ ਇਹਨਾਂ ਨਾਲ ਗੱਲ ਕਰੀਂ ਨਾ ਮੈਂ ਤਾਂ ਡੱਕੀ ਗੱਲਬਾਤ ਐਡਵੋਕੇਟ ਅਮਿਤ ਲੂਥਰਾ ਮੈਂ ਜੇ ਜੀਨਾ ਇੰਟਰਨਸ਼ਿਪ ਦੇ ਵਿੱਚ ਹੈਗਾ 12 ਸਾਲ ਦੇ ਵਿੱਚੋਂ ਤੇ ਮੈਂ ਇਹਨਾਂ ਨੂੰ ਘਰੇ ਸ਼ਾਮ ਛੱਡਣ ਆਇਆ ਤੇ ਦੇਖਿਆ ਕਿ ਇੱਥੇ ਭੀੜ ਜਮਾ ਹੋਈ ਪਈ ਸੀ ਇਹਨਾਂ ਦੇ ਘਰ ਦੇ ਬਾਹਰ ਪੁਲਿਸ ਰਾਉਂਡ ਅਪ ਤੇ ਸੀਗੀ ਤੇ ਰਾਉਂਡ ਅਪ ਤੇ ਹੋਣ ਤੋਂ ਬਾਅਦ ਪੁਲਿਸ ਇਹਨਾਂ ਨੂੰ ਤੂ ਤੂ ਮੈਂ ਮਹਾਂਪੁਰ ਚ ਮੱਲੇਲ ਦੀ ਹੋ ਗਈ ਜਿੱਚ ਮੇਰਾ ਕੋਈ ਕੰਸਰਨ ਨਹੀਂ ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀ ਪੈ ਗਈਆਂ ਕੁਛ ਲੇਡੀਜ਼ ਪੈ ਗਈਆਂ ਮੈਂ ਨਹੀਂ ਜਾਣਦਾ ਉਹਨਾਂ ਨੂੰ ਤੇ ਲੇਡੀਜ਼ ਹੱਥੀ ਪੈ ਗਈਆਂ ਪੁਲਿਸ ਦੇ ਸਾਹਮਣੇ ਹੀ ਪੈ ਗਈਆਂ ਤੇ ਬਾਕੀ ਫਿਰ ਉਸ ਤੋਂ ਬਾਅਦ ਇੰਚਾਰ ਸਾਹਿਬ ਕੋ ਗਏ ਆ ਤੇ ਉਹਨਾਂ ਨੇ ਕਿ ਆਪਣੀ ਦਰਖਾਸਤ ਲਗਾਓ ਜੋ ਬੰਦੀਕਰ ਵੀ ਕੀਤੀ ਜਾਏਗੀ ਉਹਨਾਂ ਕੋਲ ਸੋਨੇ ਦੀ ਚੈਨ ਉਹ ਚੈਨ ਟੁੱਟ ਗਈ ਹਾਂ ਪਤਾ ਨਹੀਂ ਕਿੱਥੇ ਗਈ ਹਾਂ ਕੀ ਨਾਮ ਹੈ ਤੁਹਾਡਾ ਜੀ ਮਨਜੂਰ ਕਿਹੜੇ ਮਲੇਲ ਰਹਿੰਦੇ ਹੋ ਇੱਥੇ ਰਹਿੰਦੇ ਹਾਂ ਜੀ ਕੈਂਪ ਵਿੱਚ ਕਾਰੋਬਾਰ ਕਿੰਨਾ ਘੁੰਦਾ ਬਹੁਤ ਜ਼ਿਆਦਾ ਹੋ ਰਿਹਾ ਸਰ ਇੱਥੇ ਤਾਂ ਬਾ ਤੁਸੀਂ ਇਹ ਚਿੱਟਾ ਬੰਦ ਕਰਾ ਦਿਓ ਹੋਰ ਸਾਡੀ ਕੋਈ ਮੰਗ ਨਹੀਂ ਹੈਗੀ ਇਲਾਕੇ ਕਿੰਨੇ ਬਗਵਾ ਚਿੱਟਾ ਵੇਚੇ ਬਹੁਤ ਜ਼ਿਆਦਾ ਤੇ ਹੈਗੇ 5-6 ਘਰ ਵੇਚਦੇ ਆ ਜਿਹੜਾ ਕੋਈ ਕੋਈ ਕਾਰਵਾਈ ਨਹੀਂ ਕਰਦੀ ਕੋਈ ਵੀ ਨਹੀਂ ਸੁਣਾਈ ਕਰਦੀ ਗੱਲ ਕਰੀ ਕਿੰਨੀਆਂ ਕੋ ਮੋਤਾ ਹੋ ਗਈਆਂ ਇੱਕ ਬਸ ਇੱਥੇ ਬਠੇਰੇ ਮਰ ਗਏ ਲੋਕੀ ਮਰੀ ਜਾਂਦੇ ਚਿੱਟਾ ਪੀ ਪੀ ਕੇ ਸਰਕਾਰ ਦਾ ਦਾਅਵਾ ਕਰਦੀ ਸਿਸਟਮ ਦਾ ਬੰਦ ਕਰਤਾ ਵਾ ਨਹੀਂ ਕੀਤਾ ਦੁੱਗਣਾ ਵੀ ਕਰ ਸਾਡੇ ਮਹੱਲੇ 'ਚ ਜ਼ਿਆਦਾ ਵਾ ਤੁਸੀਂ ਸਾਡੇ ਮਹੱਲੇ ਦਾ ਬੰਦ ਕਰਾਓ ਬਸ ਕੋਈ ਕੋਈ ਕਾਰਵਾਈ ਨਹੀਂ ਕਰਦੀ ਕੋਈ ਨਹੀਂ ਕਾਰਵਾਈ ਕਰਦੀ ਕਾਰਨ ਪਤਾ ਨਹੀਂ ਹੁਣ ਕੀ ਹੈ ਮੰਗ ਕੇ ਪਰਚਾ ਸੰਦ। ਵਸੇ ਮੰਗੇ ਇਹ ਬੰਦ ਕਰ ਦੋ ਚਿੱਟਾ। ਮੇਰਾ ਨਾਮ ਸੋਨਣਾ ਜੀ। ਕਿਹੜੇ ਮੈਨੇਜਰ ਨੇ ਹੋਈ? ਜਵਾਨਗਰ ਕੈਂਪ। ਕੀ ਗੱਲਬਾਤ ਹੋਈ? ਗੱਲ ਕੁਛ ਵੀ ਨਹੀਂ ਆਈ ਉਧਰੋਂ ਮੇਰਾ ਭਰਾ ਆਂਦਾ ਪਿਆ ਸੀ ਠੀਕ ਆ ਲੜਾਈ ਕਿਸੇ ਹੋਲਦੀ ਹੁੰਦੀ ਵੀ ਇਨਚਾਰਜ ਆਇਆ ਇਨਚਾਰਜ ਜੀ ਮੇਰੇ ਭਰਾ ਦੀ ਤਰਾਸ਼ੀ ਲੈਣ ਲੱਗ ਗਿਆ ਤੇ ਮੈਂ ਕਿਹਾ ਸਰ ਜੀ ਮੈਂ ਕਿਹਾ ਸਰ ਜੀ ਮੇਰਾ ਭਰਾ ਦਾ ਕੁਝ ਨਿਕਲਦਾ ਥੋੜਾ ਬਲ ਨਸ਼ਾ ਕਰਦਾ ਸੀ ਸੈਂਟਰ ਉਹਨੂੰ ਕਿੰਨੇ ਵਾਰੀ ਚਕਾਇਆ ਆਇਆ ਸੀ ਠੀਕ ਆ ਇਹ ਗੱਲ ਹੋਈ ਤਾਂ ਮੱਲੇ ਵਾਲੇ ਕੰਦੇ ਕੰਦੇ ਦਰਵਾਜ਼ਾ ਖੜਕਾਉਂਦੇ ਮੈਂ ਕਿਹਾ ਅਸੀਂ ਤਾਂ ਆ ਪਏ ਤਾਂ ਦੁਖੀ ਆਪਣੇ ਭਰਾ ਤੋਂ ਠੀਕ ਆ ਪੰਜ 10 ਜੇਨੇ ਨਾ ਮੱਲੇ ਦੇ ਮੇਰੇ ਬਾਲ ਫੜਲੇ ਉਹਨਾਂ ਨੇ ਬੰਦਿਆਂ ਨੇ ਬੰਦਿਆਂ ਨੇ ਪੰਜ 6 ਜੇਨੇ ਮੇਰੇ ਬਾਲ ਫੜਲੇ ਤੇ ਰੇਡਿਸ ਵਾਲਿਆਂ ਨੇ ਵੀ ਮੇਰੇ ਬਾਲ ਫੜਲੇ ਭਾਈ ਇਹ ਗੱਲ ਤੋ ਤੂੰ ਆਪਣੇ ਭਰਾ ਦਾ ਸਾਥ ਦੇ ਨਹੀਂ ਮੈਂ ਉੱਥੇ ਇਨਚਾਰਜ ਵੀ ਕੋਲ ਖੜਿਆ ਸੀ ਮੇ ਦੇ ਸਾਬ ਦੇ ਸਵੇਰੇ ਪੇਸ਼ ਹੋਵਾਂਗੀ ਮੈਂ ਸਵੇਰੇ ਕਮਿਸ਼ਨ ਸਾਹਦੇ ਪੇਸ਼ ਹੋਣਾ ਇੰਚਾਰਾ ਸਾਹਿਬ ਥੋੜਾ ਉਲਟਾ ਬੋਲਾ ਉਹਨਾਂ ਕਰਕੇ ਸਾਰੀ ਲੜਾਈ ਵੱਧ ਗਈ ਹਮ ਰਾਜਾ ਬਕੀਰ ਜਾ ਰਾਜਾ ਬਕੀਰ ਆ ਬਾਕੀ ਟੋਨੀ ਆ ਉਹ ਗਰੀਚ ਰਹਿੰਦੇ ਆ ਤੇ 5 6 ਜੇ ਨੇ ਉਹਨਾਂ ਨੂੰ ਸਾਨੂੰ ਪਤਾ ਨਹੀਂ ਹੈਗਾ ਹਾਂਜੀ ਸਾਡਾ ਕੋਈ ਪ੍ਰੂਫ ਹੈਗਾ ਤਾਂ ਪ੍ਰੂਫ ਕਰਾ ਦਿਓ ਜੀ ਜੋ ਕਵਾਂਗੇ ਅਸੀਂ ਉਹ ਕਰਾਂਗੇ ਅਸੀਂ ਡਾਂਸ ਦਾ ਕੰਮ ਕਰਦੇ ਆ ਜੋ ਕਹੋਗੇ ਕਰਾਂਗੇ ਚਿੱਟਾ ਤੇ ਨਾਲੇ ਘਰ ਘਰ ਪਿਆ ਹੁੰਦਾ ਜਦੋਂ ਮੈਂ ਫਰਾ ਦੇਣੀ ਜਦੋਂ ਮਲਜੀ ਫਰਾ ਦਾਂਗੀ ਕੜਿਓ ਮਾਣਾ ਕਦੇ ਪਿਛਲੇ ਕਈ ਸਾਲਾਂ ਤੋਂ ਚੁੱਟੇ ਦਾ ਕੰਮ ਕਰ ਰਹੇ ਨੇ ਕਈ ਮੁੰਡਿਆਂ ਦੀ ਮੋਤਾਂ ਨਹੀਂ ਹੁੰਦੀ। ਹਾਂ ਅੱਛਾ ਜੀ ਸਾਡੇ ਘਰੇ ਹੋਈ ਤਰਾਸ਼ੀ ਅਸੀਂ ਦਗਾਣੇ ਛੜਿਆ ਸਾਡਾ ਪ੍ਰੂਫ ਦਿਖਾਓ। ਰੋ ਜਾਨ ਪ੍ਰੂਫ ਕਰਾਓ ਸਾਡਾ ਪ੍ਰੂਫ ਕਰਾਉਂਗਾ ਜੋ ਕਹੋਗੇ ਤੁਸੀਂ ਅਸੀਂ ਕਰਾਂਗੇ। ਅਸੀਂ ਸਾਡਾ ਭਰਾ ਜਰੂਰ ਪਿੰਦਾ। ਸਾਡਾ ਜਰੂਰ ਭਰਾ ਪਿੰਦਾ ਸੀ ਚੁੱਟੇ ਪਾਣਾ। ਇੱਕ ਵਾਰੀ 20 ਮਿੰਟ। ਦੂਜਾ ਪਕਾ ਡਾਂਸ ਦਾ ਕੰਮ ਕਰਦੇ ਸੀ ਠੀਕ ਹੈ ਮੇਰੀ ਮੈਰਿਜ ਹੋ ਗਈ ਉਸ ਤੋਂ ਬਾਅਦ ਅਸੀਂ ਕਰਦੇ ਨਹੀਂ। ਠੀਕ ਹੈ ਜੀ ਤੇ ਮੇਰਾ ਭਰਾ ਜਰੂਰ ਪਿੰਦਾ। ਹਾਂ ਜੀ ਜਰੂਰ ਮੇਰਾ ਭਰਾ ਪਿੰਦਾ ਅਸੀਂ ਜਰੂਰ ਆਪਣੇ ਭਰਾ ਤੋਂ ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ ਆਪਾਂ ਅਸੀਂ ਆਪਣੇ ਭਰਾ ਨੂੰ ਤਾਂ 10 ਵਾਰੀ ਚਕਾਇਆ ਸੈਂਟਰ ਠੀਕ ਆ ਨਾ ਸਾਡਾ ਭਰਾ ਜ਼ਰੂਰ ਪਿੰਦਾ ਐ ਮਹੱਲਿਆਂ ਨੇ 5 6 ਜੇ ਨੇ ਮੈਨੂੰ ਹੱਥ ਪਾਇਆ ਮੇਰੇ ਸੇਰੇ ਨੂੰ ਰੇਡਿਸ ਨੂੰ ਹੱਥ ਪਾਇਆ ਉਹ ਤਾਂ ਇੰਚਾਰਾ ਜਾਇਆ ਇੰਚਾਰਾ ਸਾਹਿਬ ਵੀ ਇਹਨੇ ਪੱਕ ਜੀ ਲੈਣ ਲੱਗ ਗਏ ਪਤਾ ਨਹੀਂ ਇੰਚਾਰਾ ਸਾਹਿਬ ਨੂੰ ਤੁਸੀਂ ਛੇੜ ਵੀ ਮਾਰੀ ਸੀ ਐਡਵੋਕੇਟ ਤੇ ਕਿਸੇ ਦੇ ਨਹੀਂ ਮਾਰੀ ਜੀ ਪ੍ਰੂਫ ਦਿਖਾ ਦਿਓ ਬੁੱਟੇ ਨਹੀਂ ਪ੍ਰੂਫ ਦਿਖਾਓ ਹਾਂਜੀ